ਪਹਿਲਾਂ ਆਪਾਂ ਇੱਕ ਗਮਲਾ ਤਿਆਰ ਕਰਿਆ ਸੀ, ਉਹਦੀ ਵੀਡੀਓ ਪਾਈ ਸੀ ਅਤੇ ਇੱਕ ਭੈਣ ਨੇ ਫਿਰ ਕਮੈਂਟ ਕਰਕੇ ਕਿਹਾ ਵੀ ਸਾਨੂੰ ਦੁਬਾਰੇ ਦੱਸੋ ਤੁਸੀਂ ਇਹ ਵੀ ਕਿਵੇਂ ਗਮਲਾ ਤਿਆਰ ਕਰਿਆ ਗਾ। ਇਹ ਹੁਣ ਆਪਾਂ ਦੁਬਾਰੇ ਸਮਝ ਲਓ ਦਿਖਾਉਣੇ ਆ ਮੇਰੀ ਭੈਣ ਨੂੰ ਵੀ ਕਿਸ ਤਰ੍ਹਾਂ ਗਮਲਾ ਬਣਾਇਆ ਜਾਂਦਾ। ਪਹਿਲਾਂ ਸਪੰਜ ਜੀ ਲੈ ਲਈ ਸੀ, ਚਾਰ ਚੁਫੇਰੇ ਇੱਟਾਂ ਦੀ ਸਪੋਰਟ ਲਾਤੀ ਆਪਾਂ ਇਹਨੂੰ। ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਨੇ ਕੱਚਾ ਕਰਤਾ। ਕੱਚੇ ਦਾ ਮਤਲਬ ਵੀ ਮਾੜਾ ਮਾੜਾ ਸੀਮਿੰਟ ਲਾ ਕੇ ਇੱਕ ਵਾਰੀ ਖੜ੍ਹਾ ਤਾ ਅਤੇ ਉਦੋਂ ਬਾਅਦ ਆਪਾਂ ਨੇ ਛੱਡਤਾ। ਜਦੋਂ ਸੁੱਕ ਗਿਆ ਸੀ ਉਹ ਮਾੜਾ ਮਾੜਾ ਜਿਹਾ ਸੀਮਿੰਟ ਜਿਹੜਾ ਲਾਇਆ ਸੀ ਆਪਾਂ, ਅਤੇ ਉਸ ਤੋਂ ਬਾਅਦ ਦੁਬਾਰੇ ਹੁਣ ਦੇਖੋ ਆਪਾਂ ਜਿਹੜਾ ਕੋਟ ਲਾ ਰਹੇ ਹੈਗੇ। ਹੁਣ ਦੁਬਾਰੇ ਆਪਾਂ ਨੇ ਸੀਮਿੰਟ ਤਿਆਰ ਕੀਤਾ। ਇਹ ਆਪਣੇ ਕੋਲੇ ਹੈਗਾ ਇੱਕ ਹਿੱਸੇ ਦਾ ਸੀਮਿੰਟ ਆ, ਦੋ ਹਿੱਸੇ ਦੀ ਬਰੇਤੀ ਹੈਗੀ। ਲਓ ਜੀ, ਹੁਣ ਆਪਾਂ ਸਾਰਾ ਜਿਹੜਾ ਇਹਨੂੰ ਆਪਾਂ ਨਾਲ ਨਾਲ ਲਾ ਦੇਣਾ ਗਾ ਸਪੰਜ ਨੂੰ। ਹੌਲੀ ਹੌਲੀ ਦੇਖੋ ਜਿਹੜਾ ਗਮਲਾ ਆਪਣਾ ਬਣ ਕੇ ਤਿਆਰ ਹੋ ਜਾਊਗਾ। ਬਹੁਤ ਸੌਖਾ ਤਰੀਕਾ ਗਮਲੇ ਬਣਾਉਣ ਦਾ। ਜਿਹੜਾ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ ਮਾਰਕੀਟ 'ਚ, ਬਿਲਕੁਲ ਹਲਕੇ ਗਮਲੇ ਹੁੰਦੇ ਹੈਗੇ, ਟੁੱਟਦੇ ਛੇਤੀ ਹੈਗੇ। ਅਤੇ ਜਿਹੜੇ ਹੁਣ ਆਪਣੇ ਬਰੇਤੀ ਵਾਲੇ ਮਤਲਬ ਹੈਗੇ ਆ ਸੀਮਿੰਟ ਵਾਲੇ ਗਮਲੇ ਲੈ ਕੇ ਆਉਣੇ ਆ, ਉਹ ਭੁਰਨ ਲੱਗ ਜਾਂਦੇ ਹੈਗੇ। ਅਤੇ ਜਦੋਂ ਵੀ ਵੱਧ ਤੋਂ ਵੱਧ ਇੱਕ ਸਾਲ ਗਮਲਾ ਉਹ ਮਸਾਂ ਖੜ੍ਹਦਾ ਗਾ, ਉਦੋਂ ਬਾਅਦ ਉਹ ਖਰਾਬ ਹੋਣ ਲੱਗ ਜਾਂਦਾ ਗਾ। ਪਰ ਜੇ ਆਪਾਂ ਇਹ ਆਪਾਂ ਘਰੇ ਸੀਮਿੰਟ ਦੇ ਗਮਲੇ ਤਿਆਰ ਕਰਾਂਗੇ, ਨਾਲੇ ਆਪਾਂ ਨੂੰ ਸਸਤੇ ਪੈਂਦੇ ਆ, ਨਾਲੇ ਮਜ਼ਬੂਤ ਹੁੰਦੇ ਆ ਗਮਲੇ ਇਹ, ਅਤੇ ਨਾਲੇ ਸੋਹਣੇ ਲੱਗਦੇ ਹੈਗੇ। ਹੁਣ ਪਲਾਸਟਿਕ ਦੇ ਗਮਲੇ ਵੀ ਜੇ ਆਪਾਂ ਲੈ ਕੇ ਆਉਂਦੇ ਹਾਂ, ਦੇਖੋ ਪਲਾਸਟਿਕ ਦਾ ਗਮਲਾ ਵੀ ਦੇਖੋ ਧੁੱਪੇ ਤਾਂ ਉਹ ਜਮਾਂ ਨਹੀਂ ਖੜ੍ਹਦਾ, ਧੁੱਪੇ ਤਾਂ ਉਹ ਛੇਤੀ ਖਰਾਬ ਹੋ ਜਾਂਦਾ, ਪਾੜ ਜਾਂਦਾ ਗਾ ਰਬੜ, ਕਿਉਂਕਿ ਰਬੜ ਧੁੱਪ 'ਚ ਖੜ੍ਹਦੀ ਨਹੀਂ ਹੁੰਦੀ। ਜੇ ਮਤਲਬ ਜੇ ਆਪਾਂ ਉਹਨੂੰ ਛਾਵੇਂ ਧਰਦੇ ਹਾਂ ਅਤੇ ਛਾਵੇਂ ਆਪਣੇ ਦੇਖੋ ਫਿਰ ਬੂਟੇ ਹੁੰਦੇ ਨਹੀਂ, ਕਿਉਂਕਿ ਬੂਟਿਆਂ ਨੂੰ ਧੁੱਪ ਲਾਉਣੀ ਬਹੁਤ ਜ਼ਰੂਰੀ ਹੈਗੀ। ਤਾਂ ਕਰਕੇ ਛਾਵੇਂ ਤਾਂ ਦੇਖੋ ਉਹੀ ਗਮਲਾ ਖੜੂਗਾ ਜਿਹੜਾ ਹੁਣ ਬੂਟਾ ਧੁੱਪ ਨਹੀਂ ਭਾਲਦਾ, ਜਿਵੇਂ ਕੋਈ ਮਨੀ ਪਲਾਂਟ ਵਗੈਰਾ ਹੋ ਗਿਆ ਜਾਂ ਕੋਈ ਹੋਰ ਹੋ ਗਈਆਂ ਛੋਟੇ ਮੋਟੇ ਜਿਹੇ ਬੂਟੇ, ਉਹਨਾਂ ਵਾਸਤੇ ਤਾਂ ਠੀਕ ਰਹਿੰਦੇ ਆ। ਪਰ ਜਿਹੜੇ ਆਪਣੇ ਆਮ ਬੂਟੇ ਹੁੰਦੇ ਹੈਗੇ ਫਲਦਾਰ, ਉਹਨਾਂ ਨੂੰ ਤਾਂ ਧੁੱਪ ਲਾਉਣੀ ਬਹੁਤ ਜ਼ਰੂਰੀ ਆ। ਤਾਂ ਕਰਕੇ ਜੇ ਆਪਾਂ ਉਹਨਾਂ ਨੂੰ ਧੁੱਪ ਲੱਗੂ ਤਾਂ ਹੀ ਉਹਨਾਂ ਦੀ ਗਰੋਥ ਹੋਊਗੀ, ਤਾਂ ਹੀ ਆਪਾਂ ਨੂੰ ਉਹ ਫਲ ਦੇਣਗੇ। ਅਤੇ ਇਸ ਕਰਕੇ ਆਪਾਂ ਨੂੰ ਇਹ ਵੀ ਜਿਹੜੇ ਵਧੀਆ ਮਜ਼ਬੂਤ ਗਮਲੇ ਆ, ਇਹ ਆਪਾਂ ਨੂੰ ਘਰੇ ਇਸ ਤਰ੍ਹਾਂ ਬਣਾ ਲੈਣੇ ਚਾਹੀਦੇ ਆ। ਬ ਕੋਈ ਔਖੇ ਨਹੀਂ ਹੈਗੇ ਗਮਲੇ ਬਣਾਉਣੇ, ਇੱਕ ਵਾਰੀ ਆਪਾਂ ਨੂੰ ਔਖੇ ਲੱਗਦੇ ਆ। ਹਾਂ, ਪਹਿਲਾਂ ਪਹਿਲਾਂ ਮੈਂ ਵੀ ਦੇਖੋ ਸ਼ੁਰੂ 'ਚ ਜਦੋਂ ਗਮਲਾ ਬਣਾਇਆ ਮੇਰੇ ਤੋਂ ਖਰਾਬ ਹੋ ਗਿਆ, ਉਹ ਬਣਿਆ ਬਹੁਤ ਸੋਹਣਾ ਗੱਲ ਕਰ, ਉਹ ਜਦੋਂ ਆਪਾਂ ਉਹਨੂੰ ਚੱਕਣ ਲੱਗੇ ਤਾਂ ਉਹ ਟੁੱਟ ਗਿਆ। ਤਾਂ ਕਰਕੇ ਉਸ ਤੋਂ ਬਾਅਦ ਹੁਣ ਆਪਾਂ ਇਹ ਦੁਬਾਰੇ ਟਰਾਈ ਕਰੇ ਹੈਗੇ। ਹੁਣ ਪਤਾ ਲੱਗਦਾ ਹੌਲੀ ਹੌਲੀ ਜਦੋਂ ਆਪਾਂ ਕਰਨ ਕੰਮ ਕਰਨ ਲੱਗ ਜਾਂਦੇ ਨਾ, ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ ਵੀ ਕੰਮ ਇਹ ਕਿਸ ਤਰੀਕੇ ਨਾਲ ਕਰਿਆ ਜਾਂਦਾ। ਕਿਉਂਕਿ ਵੈਸੇ ਇਹ ਗਮਲੇ ਬਣਾਉਣ ਦਾ ਕੰਮ ਆਪਣਾ ਨਹੀਂ ਹੈਗਾ, ਪਰ ਕੋਈ ਵੀ ਕੰਮ ਆਪਾਂ ਕਹਿੰਦੇ ਹਾਂ ਵੀ ਸਿੱਖੋ।
ਕੋਈ ਵੀ ਕੰਮ ਆ ਸਿੱਖਣ ਦਾ ਕੋਈ ਡਰ ਨਹੀਂ ਹੈਗਾ, ਕੰਮ ਹਰ ਇੱਕ ਸਿੱਖਣਾ ਚਾਹੀਦਾ ਗਾ। ਹਾਂ, ਜਿੰਨੀ ਕੁ ਤੁਹਾਨੂੰ ਜ਼ਰੂਰਤ ਆ ਉਨਾ ਕੁ ਤੁਸੀਂ ਘਰੇ ਤਿਆਰ ਕਰੋ, ਚੀਜ਼ਾਂ ਘਰੇ ਬਣਾਓ। ਜਿਵੇਂ ਹੁਣ ਆਪਣੇ ਪਤਾ ਹੀ ਆ ਵੀ ਆਪਣੇ ਸੀਮਿੰਟ ਸੱਲੇ ਦਾ ਕੰਮ ਘਰੇ ਚੱਲੀ ਜਾਂਦਾ, ਤਾਂ ਕਰਕੇ ਸੀਮਿੰਟ ਘਰੇ ਵਾਧੂ ਪਿਆ, ਬਰੇਤੀ ਪਈ ਆ, ਤਾਂ ਕਰਕੇ ਆਪਾਂ ਘਰੇ ਨੂੰ ਬਣਾ ਲੈਂਦੇ ਹਾਂ। ਪਰ ਜੇ ਆਪਣੇ ਘਰੇ ਨਾ ਸੀਮਿੰਟ ਬਜਰੀ ਹੋਵੇ, ਫਿਰ ਆਪਾਂ ਨੂੰ ਇਹ ਮਾਰਕੀਟ ਦੇ ਵਿੱਚੋਂ ਲਿਆਉਣੇ ਪੈਂਦੇ ਆ, ਠੀਕ ਹੈ ਜੀ। ਹੁਣ ਮੈਨੂੰ ਚਲੋ ਆਏਂ ਆ ਵੀ ਘਰੇ ਬਰੇਤੀ ਪਈ ਆ, ਸੀਮਿੰਟ ਪਿਆ, ਵੀ ਮੈਂ ਘਰੇ ਹੀ ਤਿਆਰ ਕਰ ਲਾਂ। ਬਹੁਤ ਸਾਰੇ ਗਮਲੇ ਮੈਂ ਤਿਆਰ ਕੀਤੇ ਆ ਘਰੇ। ਪਹਿਲਾਂ ਵੀ ਦੇਖੋ ਆਪਾਂ ਨੇ ਦਿਖਾਇਆ ਦੋ ਗਮਲੇ ਜਿਨ੍ਹਾਂ 'ਚ ਇਮਲੀ ਲਾਈ ਸੀ, ਇੱਕ 'ਚ ਅਨਾਰਾਂ ਦਾ ਬੂਟਾ ਲਾਇਆ ਸੀ। ਦੋ ਗਮਲੇ ਹੋਰ ਤਿਆਰ ਹੋਈ ਜਾਂਦੇ ਆ ਵੱਡੇ, ਜਿਹੜੇ ਲੱਕੜ ਤੋਂ ਤਿਆਰ ਹੁੰਦੇ ਹੈਗੇ, ਉਹ ਵੀ ਦਿਖਾਵਾਂਗੇ ਵੀ ਲੱਕੜ ਤੋਂ ਗਮਲਾ ਕਿਵੇਂ ਤਿਆਰ ਕਰੀਦਾ ਗਾ। ਇੱਕ ਗਮਲਾ ਹੋਰ ਆ, ਉਹ ਵੀ ਆਪਾਂ ਨੇ ਫੱਟੀ ਤੋਂ ਤਿਆਰ ਕਰਿਆ ਗਾ, ਰਾਵੜ ਦੀ ਫੱਟੀ ਤੋਂ, ਉਹ ਵੀ ਬਹੁਤ ਸੋਹਣਾ ਗਮਲਾ ਤਿਆਰ ਹੋਇਆ ਗਾ। ਉਹਦੀ ਵੀ ਆਪਾਂ ਜਲਦ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਅਤੇ ਇਹ ਸਪੈਸ਼ਲ ਹੈਗੀ ਆ ਸਪੰਜ ਵਾਲ, ਜਿਹੜੀ ਹੁਣ ਆਪਣੀਆਂ ਗੁੱਦਾਂ ਜਿਹੀਆਂ ਹੁੰਦੀਆਂ ਨਾ, ਉਹਨਾਂ ਤੋਂ ਤਿਆਰ ਕਰਿਆ ਗਾ ਇਹ। ਬਹੁਤ ਵਧੀਆ ਗਮਲਾ ਤਿਆਰ ਹੋਊ। ਇਹ ਸਮਝ ਲਓ ਜਿਹੜੀ ਹੁਣ ਇਹਦੀ ਲੰਬਾਈ ਆ, ਲੰਬਾਈ ਇਹਦੀ ਹੋ ਜੂਗੀ ਅੱਠ ਇੰਚ ਗਮਲੇ ਦੀ, ਚੌੜਾਈ ਇਹਦੀ ਹੈਗੀ ਆ ਘੱਟੋ ਘੱਟ ਚੌਦਾਂ ਇੰਚ, ਯਾਨੀ ਕਿ ਬਹੁਤ ਵੱਡਾ ਗਮਲਾ। ਆਪਾਂ ਨੂੰ ਦੇਖਣ ਨੂੰ ਐਂ ਲੱਗਦਾ ਵੀ ਇਹ ਛੋਟਾ ਜਿਹਾ ਗਾ, ਪਰ ਇਹ ਗਮਲਾ ਬਹੁਤ ਵੱਡਾ ਗਾ। ਇਸੇ ਤਰ੍ਹਾਂ ਹੀ ਦੇਖੋ ਜਦੋਂ ਆਪਾਂ ਨਾ ਦੇਖਦੇ ਆਂਗੇ YouTube 'ਤੇ ਗਮਲੇ ਦੇਖਦੇ ਆਂਗੇ, ਅਤੇ ਆਪਾਂ ਨੂੰ ਦੇਖਣ ਨੂੰ ਐਂ ਲੱਗਦਾ ਵੀ ਮੰਗਾ ਤਾਂ ਲਈਏ, ਵੀ ਦੇਖਣ ਨੂੰ ਇਹ ਛੋਟੇ ਛੋਟੇ ਜਿਹੇ ਲੱਗਦੇ ਆ, ਹੈ ਨਾ, ਵੀ ਇੱਦਾਂ ਆਪਾਂ ਨੂੰ ਲੱਗਦਾ ਰਹਿੰਦਾ ਗਾ, ਕਿਉਂਕਿ ਚੀਜ਼ ਦੇਖੋ ਪਹਿਲਾਂ ਕੁਛ ਹੋਰ ਹੁੰਦਾ, ਜਦੋਂ ਆਪਾਂ ਦੇਖਦੇ ਹਾਂ ਉਹ ਚੀਜ਼ ਆਪਾਂ ਨੂੰ ਦੇਖਣ ਨੂੰ ਛੋਟੀ ਲੱਗਦੀ ਹੈਗੀ। ਅਤੇ ਜਿਵੇਂ ਕਿ ਹੁਣ ਮੈਂ ਗਮਲਾ ਤਿਆਰ ਕਰੀ ਜਾਂਦੀ, ਦੇਖਣ ਨੂੰ ਇਹ ਛੋਟਾ ਲੱਗਦਾ, ਪਰ ਗਮਲਾ ਇਹ ਬਹੁਤ ਵੱਡਾ, ਬਹੁਤ ਵਧੀਆ ਗਮਲਾ ਹੈਗਾ। ਅਤੇ ਇਹਦੇ ਵਿੱਚ ਦੇਖੋ ਹੁਣ ਆਪਾਂ ਮਿਰਚਾਂ, ਹਾਂ ਮਿਰਚਾਂ ਲੱਗ ਜਾਣਗੀਆਂ, ਬੇਲ ਵਾਲੀਆਂ ਸਬਜ਼ੀਆਂ ਲੱਗ ਜਾਣਗੀਆਂ। ਘੱਟੋ ਘੱਟ ਜਿਹੜੇ ਬੂਟੇ ਦੀ ਜੜ ਪੰਜ ਛੇ ਇੰਚ ਆ, ਉਹ ਸਾਰੇ ਇਹਦੇ ਵਿੱਚ ਬੂਟੇ ਆਪਾਂ ਲਾ ਸਕਦੇ ਹੈਗੇ। ਅਤੇ ਗੱਲ ਕਰ ਬਸ ਇਹਦੇ ਵਿੱਚ ਆਪਾਂ ਵੱਡਾ ਬੂਟਾ ਨਹੀਂ ਲਾ ਸਕਦੇ, ਜਿਵੇਂ ਅਨਾਰ ਹੋ ਗਿਆ ਫਲਦਾਰ, ਨਿੰਬੂ ਹੋ ਗਿਆ, ਅੰਬ ਹੋ ਗਿਆ, ਇਸ ਤਰੀਕੇ ਨਾਲ ਵੱਡੇ ਬੂਟੇ ਨਹੀਂ ਲਾ ਸਕਦੇ, ਛੋਟੇ ਲਾ ਸਕਦੇ ਹਾਂ। ਤੁਲਸੀ ਵੀ ਆਪਾਂ ਇਹਦੇ ਵਿੱਚ ਲਾ ਸਕਦੇ ਹਾਂ, ਜਵੈਣ ਉਹਦਾ ਬੂਟਾ ਵੀ ਇਹਦੇ ਵਿੱਚ ਲੱਗ ਸਕਦਾ ਹੈਗਾ। ਅਤੇ ਇਸੇ ਤਰੀਕੇ ਨਾਲ ਦੇਖੋ ਆਪਾਂ ਇਹਦੇ ਵਿੱਚ ਬੂਟੇ ਸਾਰੇ ਲਾ ਸਕਦੇ ਹਾਂ। ਮੈਨੂੰ ਤਾਂ ਬਹੁਤ ਖੁਸ਼ੀ ਆ ਸੌਂਕਾਂ ਦੀ ਵੀ ਹਾਂ ਮੈਂ ਗਮਲੇ ਘਰੇ ਤਿਆਰ ਕੀਤੇ ਹੈਗੇ, ਅਤੇ ਮੈਨੂੰ ਤਸੱਲੀ ਵੀ ਆ, ਕਿਉਂਕਿ ਦੇਖੋ ਜੇ ਮੈਂ ਬਾਜ਼ਾਰ 'ਚੋਂ ਲੈ ਕੇ ਆਉਂਦੀ, ਮੈਨੂੰ ਐਂ ਲੱਗਦਾ ਪਤਾ ਨਹੀਂ ਚੱਲਣਗੇ ਪਤਾ ਨਹੀਂ ਨਾ, ਕਿਉਂਕਿ ਬਾਜ਼ਾਰ ਦੇ ਵਿੱਚੋਂ ਮੈਂ ਪਹਿਲਾਂ ਗਮਲੇ ਕਈ ਲਿਆਈ ਬੈਠੀ ਹਾਂ, ਪਰ ਉਹ ਨਾ ਭੁਰੀ ਜਾਂਦੇ ਹੈਗੇ, ਅਤੇ ਨਾਲੇ ਲਾਏ ਮਹਿੰਗੇ, ਤਿੰਨ ਤਿੰਨ ਸੌ ਦਾ ਗਮਲਾ ਲਾਇਆ, ਫਿਰ ਵੀ ਦੇਖੋ ਉਹਦੀ ਜਿਹੜੀ ਮਿੱਟੀ ਆ ਉਹ ਭੁਰੀ ਜਾਂਦੀ ਆ ਸੀਮਿੰਟ। ਅਤੇ ਹੁਣ ਆਪਾਂ ਲੈ ਕੇ ਤਾਂ ਐਂ ਆਉਂਦੇ ਸੀ ਵੀ ਉਹ ਵਧੀਆ ਚੀਜ਼ ਆ, ਵਧੀਆ ਗਮਲੇ, ਪਰ ਜਦੋਂ ਆਪਾਂ ਚੀਜ਼ ਵਰਤਦੇ ਹਾਂ ਅਸਲ ਆਪਾਂ ਨੂੰ ਉਦੋਂ ਪਤਾ ਲੱਗਦਾ।
ਜੇ ਹੁਣ ਰਾਵੜ ਦੇ ਗਮਲੇ ਲੈ ਕੇ ਆਉਂਦੇ ਆ ਤਾਂ ਉਹ ਛੇਤੀ ਟੁੱਟ ਜਾਂਦੇ ਆ, ਉਹਦੇ ਵਿੱਚ ਨਾ ਤਾਂ ਮਿੱਟੀ ਖੜ੍ਹਦੀ ਹੈਗੀ, ਠੀਕ ਹੈ ਜੀ, ਅਤੇ ਨਾ ਆਪਾਂ ਉਹਨੂੰ ਧੁੱਪੇ ਰੱਖ ਸਕਦੇ ਆਂਗੇ। ਤਾਂ ਕਰਕੇ ਇਹ ਹੁਣ ਚਲੋ ਹੌਲੀ ਹੌਲੀ ਮੈਂ ਗਮਲੇ ਸਾਰੇ ਤਿਆਰ ਕਰੀ ਜਾਂਦੀ ਹਾਂ। ਵੀਡੀਓ ਵਧੀਆ ਲੱਗਦੀ ਹੈ ਤਾਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਅੱਜ ਵੀ ਦੇਖੋ ਥੋੜ੍ਹਾ ਜਿਹਾ ਸਰੀਰ ਸੈੱਟ ਨਹੀਂ ਹੈਗਾ, ਚੱਲ ਫਿਰ ਮੈਂ ਵੀਡੀਓ ਪਾਉਣੀ ਜ਼ਰੂਰ ਸਮਝੀ। ਮੈਂ ਕਿਹਾ ਮੇਰੀ ਭੈਣ ਨੇ ਕਮੈਂਟ ਕੀਤਾ, ਉਹਦਾ ਜਵਾਬ ਆਪਾਂ ਦਈਏ, ਨਹੀਂ ਗੱਲ ਕੱਲ੍ਹ 'ਤੇ ਜਾ ਪਊ ਵੀ ਹੌਲੀ ਹੌਲੀ ਆਪਾਂ ਵੀਡੀਓ ਤਾਂ ਚਲੋ ਪਾਈ ਦਿੰਦੇ ਆਂਗੇ। ਅਤੇ ਇਹ ਉਹ ਵੀਡੀਓ ਮੇਰੀ ਭੈਣ ਵਾਸਤੇ ਆ ਜਿਹੜੀ ਕਹਿੰਦੀ ਸੀ ਵੀ ਕਿਸ ਤਰ੍ਹਾਂ ਤੁਸੀਂ ਗਮਲਾ ਤਿਆਰ ਕੀਤਾ ਹੈਗਾ। ਲੈ ਭੈਣੇ, ਆ ਦੇਖੋ, ਇਸ ਤਰੀਕੇ ਨਾਲ ਦੇਖੋ ਆਪਾਂ ਗਮਲਾ ਜਿਹੜਾ ਸਾਰਾ ਤਿਆਰ ਕੀਤਾ ਤੁਹਾਡੇ ਸਾਹਮਣੇ ਆ। ਇਹਦੇ ਵਿੱਚ ਮੈਂ ਇੱਕ ਗੱਲ ਹੋਰ ਕਰੀ ਹੈਗੀ ਵੀ ਕੋਈ ਵੀ ਵੀਡੀਓ ਮੈਂ ਕੱਟੀ ਨਹੀਂ ਹੈਗੀ। ਕੱਟ ਕੇ ਇੱਦਾਂ ਲੱਗਦਾ ਵੀ ਕਈ ਵਾਰ ਦੇਖੋ ਕੁਛ ਹੋਰ ਤਰੀਕੇ ਨਾਲ ਨਾ ਬਣਾਇਆ ਹੋਵੇ, ਵੀ ਸਾਨੂੰ ਦਿਖਾ ਹੋਰ ਤਰੀਕੇ ਨਾਲ ਦਿੱਤਾ, ਬਣਾਇਆ ਤੁਸੀਂ ਹੋਰ ਹੋਊਗਾ, ਕਈ ਵਾਰ ਇੱਦਾਂ ਵੀ ਹੋ ਜਾਂਦਾ ਗਾ। ਪਰ ਦੇਖੋ ਮੈਂ ਵੀਡੀਓ ਬਿਲਕੁਲ ਵੀ ਨਹੀਂ ਕੱਟੀ, ਇਸੇ ਕਰਕੇ ਵੀ ਪ੍ਰੋਪਰ ਤੈਨੂੰ ਵੀਡੀਓ ਸਾਰੀ ਪਤਾ ਲੱਗ ਜੇ ਵੀ ਕਿਸ ਤਰ੍ਹਾਂ ਇਹਨਾਂ ਨੇ ਘਰੇ ਗਮਲਾ ਤਿਆਰ ਕੀਤਾ ਗਾ। ਅਤੇ ਉਸੇ ਤਰੀਕੇ ਨਾਲ ਦੇਖੋ ਆਪਾਂ ਤੁਹਾਨੂੰ ਦਿਖਾਇਆ, ਗਮਲਾ ਦੇਖੋ ਬਣ ਕੇ ਤਿਆਰ ਆ, ਬਹੁਤ ਸੋਹਣਾ ਬਹੁਤ ਪਿਆਰਾ ਗਮਲਾ ਬਣਿਆ ਗਾ ਆਪਣਾ। ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ। ਦੁਬਾਰੇ ਫੇਰ ਕਹਿੰਦੇ ਹਾਂ, ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਜੀ, ਮੇਰੇ ਚੈਨਲ ਨੂੰ ਸਪੋਰਟ ਕਰੋ ਤੁਸੀਂ। ਤੁਹਾਡੀ ਸਪੋਰਟ ਨਾਲ ਦੇਖੋ ਆਪਣਾ ਚੈਨਲ ਅੱਗੇ ਤੱਕ ਜਾਊਗਾ, ਇਸ ਕਰਕੇ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਿਆ ਕਰੋ ਜੀ, ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਦੇਖੋ ਬਟਨ ਦੱਬਣ ਦਾ ਕੋਈ ਪੈਸਾ ਨਹੀਂ ਲੱਗਦਾ, ਫਰੀ ਦੇ ਵਿੱਚ ਆ। ਠੀਕ ਆ ਜੀ, ਤੁਹਾਡੇ ਬਟਨ ਨਾਲ ਦੇਖੋ ਜੇ ਕਿਸੇ ਦੀ ਸਪੋਰਟ ਹੁੰਦੀ, ਇੱਦੂ ਚੰਗਾ ਹੋਰ ਕੀ ਹੋ ਸਕਦਾ। ਆਪਾਂ ਤਾਂ ਕਹਿੰਦੇ ਹਾਂ ਵੀ ਸਮਕਾਂ ਦੀ ਕਿਸੇ ਨੂੰ ਮਦਦ ਕਰੀਏ ਜਿੰਨੀ ਹੋ ਸਕਦੀ ਹੈ, ਹੈ ਨਾ, ਵੀ ਮਦਦ ਕਰੀਏ। ਮਦਦ ਤੁਹਾਡੀ ਫਰੀ ਦੇ ਵਿੱਚ ਹੈ ਜਿਹੜੀ ਸਾਨੂੰ ਮਿਲੂਗੀ, ਇਸ ਕਰਕੇ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ।